ਸੁਨੀਲ ਜਾਖੜ ਦੀ ਪ੍ਰੈਸ ਕਾਨਫਰੰਸ ਇਸ ਵੇਲੇ ਚਰਚਾ ਬਟੋਰਦੀ ਨਜ਼ਰ ਆ ਰਹੀ ਹੈ। ਸੁਨੀਲ ਜਾਖੜ ਪ੍ਰੈਸ ਕਾਨਫਰੰਸ ਕਰਦੇ ਆ, ਜਿਹਦੇ ਵਿੱਚ ਬਹੁਤ ਵੱਡੇ ਇਲਜ਼ਾਮ ਲਾਏ ਔਰ ਉਸ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਉਹ ਚੰਡੀਗੜ੍ਹ ਥਾਣੇ ਵਿੱਚ ਸ਼ਿਕਾਇਤ ਦੇ ਕੇ ਆਏ ਆ। ਸੁਨੀਲ ਜਾਖੜ ਨੇ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਉਸ ਵਿੱਚ ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਕਿ ਸੋਸ਼ਲ ਮੀਡੀਆ ਦਾ ਮਿਸਯੂਜ਼ ਕੀਤਾ ਜਾ ਰਿਹਾ ਹੈ। ਸੋਸ਼ਲ ਮੀਡੀਆ ਦਾ ਮਿਸਯੂਜ਼ ਕਰਕੇ ਸੁਨੀਲ ਜਾਖੜ ਅਤੇ ਬਾਕੀ ਦੇ ਬੀਜੇਪੀ ਲੀਡਰਸ ਦੇ ਏਆਈ ਵੀਡੀਓਜ਼ ਬਣਾਏ ਜਾ ਰਹੇ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਵੀਡੀਓਜ਼ ਬਣਾਏ ਜਾ ਰਹੇ ਨੇ। ਉਹਨਾਂ ਵੀਡੀਓਜ਼ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਵੀ ਜੋੜਿਆ ਜਾ ਰਿਹਾ ਹੈ ਔਰ ਇਸੇ ਵਾਸਤੇ ਉਹਨਾਂ ਨੇ ਇਸ ਤੋਂ ਨਿਰਾਸ਼ ਹੋ ਕੇ, ਤੰਗ ਆ ਕੇ ਸੁਨੀਲ ਜਾਖੜ ਦੇ ਬਕੌਲ ਸ਼ਿਕਾਇਤ ਦਰਜ ਕਰਵਾਈ ਹੈ। ਔਰ ਇਸ ਸ਼ਿਕਾਇਤ ਵਿੱਚ ਨਾਮ ਕਿਹਦਾ ਹੈ? ਸਵਾਲ ਇਹ ਖੜਦਾ ਹੈ, ਕਿਹਦੇ ਖਿਲਾਫ ਸ਼ਿਕਾਇਤ ਕਰਾਈ ਗਈ ਹੈ, ਸੁਨੀਲ ਜਾਖੜ ਕਿਹਦੇ ਉੱਤੇ ਨਾਰਾਜ਼ ਨੇ ਔਰ ਕਿਹਦੇ ਕਿਹਦੇ ਖਿਲਾਫ ਪੁਲਿਸ ਸਟੇਸ਼ਨ ਪਹੁੰਚੇ ਨੇ? ਆਓ ਸੁਨੀਲ ਜਾਖੜ ਦੇ ਕੋਲੋਂ ਜਾਣਦੇ ਹਾਂ।
ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਤੇ so called social media, social media ਠੀਕ ਹੈ, ਸੋਸ਼ਲ ਤਾਂ ਹੈ, ਬਟ there are ਮੋਰ, ਅੱਜਕੱਲ more than social, it has become anti social. ਇਹਦੇ 'ਚ ਕਈ ਜਿਹੜੀ ਇਸ ਕਿਸਮ ਦੀਆਂ ਗੱਲਾਂ ਆ ਰਹੀਆਂ, ਇੱਕ ਨੈਰੇਟਿਵ ਬਿਲਡ ਕੀਤਾ ਜਾ ਰਿਹਾ ਸਭ ਵੀ ਆਹ ਜਿਹੜਾ ਹੜ੍ਹ ਆਇਆ, ਬੀਜੇਪੀ ਨੇ ਕਰਵਾਤਾ ਜੀ, ਸੈਂਟਰ ਗਵਰਨਮੈਂਟ ਨੇ ਕਰਵਾਤਾ, ਪੰਜਾਬ ਦੇ ਖਿਲਾਫ ਪੰਜਾਬ ਨੂੰ ਡੋਬਣ ਦਾ ਇੱਕ ਬਹੁਤ ਹੀ ਕਹਿੰਦਾ ਕੋਝੀ ਚਾਲ ਹੈ। ਉਹਦੇ ਵਿੱਚ ਕਈ ਉਹ ਬਣ ਕੇ ਰੀਲਸ ਚੱਲ ਰਹੀਆਂ, ਜਿਹਦੇ ਵਿੱਚ ਆਰਟੀਫੀਸ਼ੀਅਲ ਉਹਦੇ ਨਾਲ ਇੰਟੈਲੀਜੈਂਸ ਨਾਲ ਮੇਰੇ ਵਰਗੇ ਦੀ ਫੋਟੋ ਤੋਰ ਰੱਖੀ ਹੈ, ਮਾਨਯ ਪ੍ਰਧਾਨ ਮੰਤਰੀ ਦੇ ਤੇ ਸਾਡੇ ਹੋਰ ਸਾਥੀਆਂ ਦੀ ਫੋਟੋ ਉਸ 'ਚ ਚਲਾ ਕੇ ਜੀ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਕਰਕੇ ਪੰਜਾਬ ਡੁਬੋ ਦਿਆਂਗੇ ਜੀ, ਫਿਰ ਇਹ ਕਰਾਂਗੇ, ਫਿਰ ਉਹ ਕਰਾਂਗੇ, ਤੇ ਕਰਕੇ ਚੱਲ ਰਿਹਾ ਸਾਹਿਬ। ਉਹਦੇ ਤੇ ਵੀ ਗੱਲ ਕਰਨਾ ਅੱਜ ਬਣਦਾ, ਕਿਉਂਕਿ ਆਹ ਮਸਲਾ ਇਕੱਲੇ ਪੰਜਾਬ ਦਾ ਜਾਂ ਬੀਜੇਪੀ ਦਾ ਨਹੀਂ ਸਾਹਿਬ, ਇੱਕ ਆਪਾਂ ਜ਼ਹਿਰ ਬੀਜ ਰਹੇ ਹਾਂ ਸਭ। ਪੰਜਾਬ ਨੇ ਉਹ ਮਾੜੇ ਦਿਨ ਦੇਖੇ। ਪੰਜਾਬ ਇਜ਼ ਕਹਿੰਦਾ ਪੰਜਾਬ ਦਿਲ ਹੈ ਸਾਹਿਬ ਹਿੰਦੁਸਤਾਨ ਦਾ, ਸਿਰਮੌਰ ਹੈ। ਉਹਦੇ ਇਸ ਕਿਸਮ ਦੀਆਂ ਇੱਥੇ ਗੱਲਾਂ ਚੱਲਣ। ਮੈਂ ਦੇਖੋ, ਇੱਥੇ ਆਉਣ ਤੋਂ ਪਹਿਲਾਂ ਮੈਂ ਪੁਲਿਸ ਕੰਪਲੇਂਟ ਪਾਰਟੀ ਨੂੰ ਦੇ ਕੇ ਆਏ ਹੋਣੇ, ਪਰ ਮੈਂ ਚਾਹੇ ਸਾਡੇ ਰਾਜਨੀਤਿਕ ਵਿਰੋਧ ਹੈਗੇ ਇਹਨਾਂ ਨਾਲ, ਕਿਹਨੇ ਪਾਇਆ ਹੋਣਾ, ਸਾਹਮਣੇ ਤਾਂ ਦੋ ਹੀ ਹੈ, ਆਮ ਆਦਮੀ ਪਾਰਟੀ ਤੇ ਸਾਡੇ ਵਾਲੇ ਮੇਰੇ ਪੁਰਾਣੇ ਸਾਥੀ ਜਿਹੜੇ ਹੈ, ਪਰ ਮੈਂ ਕਿਸੇ ਦਾ ਨਾਂ ਨਹੀਂ ਪਾਇਆ। ਮੈਂ ਇੰਨਾ ਹੀ ਲਿਖਿਆ ਵੀ ਪੂਰੀ ਜਾਂਚ ਕਰਕੇ ਜੋ ਕੋਈ ਵੀ ਇਸ ਕਿਸਮ ਦੀਆਂ ਘਟੀਆ ਸੋਚ ਕਰ ਰਿਹਾ, ਉਹਦੇ ਤੇ ਢੁਕਵੀਂ ਕਾਰਵਾਈ ਹੋਵੇ, ਮੁੜ ਕੇ ਕੋਈ ਇਸ ਕਿਸਮ ਦਾ ਜ਼ਹਿਰ ਨਾ ਬੀਜੇ ਸਾਹਿਬ।
ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹਦੇ ਖਿਲਾਫ ਤੁਸੀਂ ਕੰਪਲੇਂਟ ਦੇ ਕੇ ਆਏ ਹੋ?
ਮੈਂ ਦੇਖ ਕੇ ਜਿਹੜੇ ਉਹ ਸਾਡੇ ਖਿਲਾਫ ਉਹਨਾਂ ਨੇ ਚਲਾ ਰੱਖੀਆਂ, ਸੁਨੀਲ ਬੈਠ ਕੇ ਕਰ ਰਿਹਾ ਵੀ ਇਸ ਤਰ੍ਹਾਂ ਆਪਾਂ ਡੁਬੋ ਦਿਆਂਗੇ, ਜਾਂ ਬੀਜੇਪੀ ਕਰ ਰਹੀ ਹੈ, ਜਾਂ ਪ੍ਰਧਾਨ ਮੰਤਰੀ ਦੇ ਇਸ਼ਾਰਿਆਂ ਤੇ ਹੋ ਰਿਹਾ, ਸਾਰੀ ਗੱਲਾਂ ਤੇ ਵੀ ਇਹਨਾਂ ਸਭ।
ਕਿੱਥੇ ਕੰਪਲੇਂਟ ਕਰਕੇ ਆਏ?
ਹਾਂਜੀ, ਆ ਇੱਥੇ ਥਾਣੇ 'ਚ, ਅੱਜ ਇੱਥੇ ਸਾਡਾ ਚੰਡੀਗੜ੍ਹ 'ਚ, ਚੰਡੀਗੜ੍ਹ ਉਨੱਤੀ ਥਾਣੇ 'ਚ ਦੇ ਕੇ ਆਏ, ਜਿਸ ਤਰ੍ਹਾਂ ਵੀ ਜਾਂਚ ਕਰੋ ਕੌਣ ਕਰ ਰਿਹਾ, ਇਹਦੇ ਮਗਰ ਹੈ ਕੌਣ, ਉਹ ਤਾਂ ਕਰਕੇ ਆਏ।
ਕਿੱਥੇ ਕੰਪਲੇਂਟ ਕਰਕੇ ਆਏ?
ਬਟ that is ਕਿਸੇ ਨਾਲ ਰਾਜਨੀਤਿਕ ਖੁੰਦਕ ਕੱਢਣ ਦਾ ਨਹੀਂ ਸਾਡਾ ਮਸਲਾ, ਸਾਡਾ ਤਾਂ ਵੀ ਜੜ 'ਚ ਕਰਕੇ ਇਹਨੂੰ ਬੰਦ ਕਰੀਏ।